ਕੁੱਤਾ ਤੇ ਦਰਵੇਸ਼ punjabi kahani। ਪਿੰਡ ਦੇ ਬਾਹਰ ਇੱਕ ਪੁਰਾਣੀ, ਟੁੱਟੀ ਹੋਈ ਸਮਾਧ ਸੀ। ਉਸ ਦੇ ਨੇੜੇ ਹੀ ਇੱਕ ਦਰਵੇਸ਼ ਰਹਿੰਦਾ ਸੀ, ਚੁੱਪਚਾਪ, ਧੂੜ-ਮਿੱਟੀ ਨਾਲ ਰਲਿਆ ਹੋਇਆ, ਲੋਕਾਂ ਤੋਂ ਵੱਖ। ਉਹ ਕਦੇ ਕਿਸੇ ਕੋਲੋਂ ਭੀਖ ਨਹੀਂ ਮੰਗਦਾ ਸੀ। ਜੋ ਮਿਲ ਜਾਂਦਾ, ਖਾ ਲੈਂਦਾ ਸੀ, ਨਾ ਮਿਲੇ ਤਾਂ ਰਾਤ ਨੂੰ ਅਸਮਾਨ ਵੱਲ ਟਿਕ ਕੇ ਬੈਠ ਜਾਂਦਾ ਸੀ। ਉੱਥੇ ਇੱਕ ਰੁੱਖੇ ਵਾਲਾਂ ਵਾਲਾ, ਜ਼ਖ਼ਮੀ ਲੱਤ ਵਾਲਾ ਕੁੱਤਾ ਵੀ ਰਹਿੰਦਾ ਸੀ। ਕੋਈ ਉਸਨੂੰ ਪਿਆਰ ਨਹੀਂ ਕਰਦਾ, ਕਦੇ ਲੰਗਰ ਤੋਂ ਭਜਾਉਂਦੇ ਤੇ ਕਦੇ ਪੱਥਰ ਮਾਰਦੇ। ਪਰ ਦਰਵੇਸ਼ ਦਾ ਰਸਤਾ ਵੱਖਰਾ ਸੀ। ਇੱਕ ਸ਼ਾਮ, ਜਦ ਸੂਰਜ ਦੀ ਲਾਲੀ ਖੰਡ ਦੇ ਖੇਤਾਂ 'ਤੇ ਝੁਕ ਰਹੀ ਸੀ, ਕੁੱਤਾ ਦਰਵੇਸ਼ ਦੇ ਕੋਲ ਲੰਗੜਾਉਂਦਾ ਹੋਇਆ ਆਇਆ। ਦਰਵੇਸ਼ ਨੇ ਕਿਸੇ ਤਰ੍ਹਾਂ ਦੀ ਹੈਰਾਨੀ ਨਹੀਂ ਦਿਖਾਈ, ਕੇਵਲ ਆਪਣਾ ਪੁਰਾਣਾ ਫਟਿਆ ਕਟੋਰਾ ਉਸ ਵੱਲ ਧਕੇਲ ਦਿੱਤਾ, ਜਿਸ ਵਿੱਚ ਦੋ ਸੁੱਕੀਆਂ ਰੋਟੀਆਂ ਪਈਆਂ ਸਨ। ਕੁੱਤੇ ਨੇ ਪਹਿਲਾਂ ਸੰਭਲ ਕੇ ਵੇਖਿਆ, ਫਿਰ ਹੌਲੀ-ਹੌਲੀ ਰੋਟੀ ਚੁੱਕ ਕੇ ਖਾਣ ਲੱਗਾ। ਰਾਤ ਗਹਿਰੀ ਹੋਈ, ਠੰਢੀ ਹਵਾ ਚੱਲ ਪਈ। ਦਰਵੇਸ਼ ਨੇ ਆਪਣਾ ਚੋਲਾ ਆਪਣੇ ਮੋਢਿਆਂ ਤੋਂ ਉਤਾਰ ਕੇ ਕੁੱਤੇ ਉੱਤੇ ਰੱਖ ਦਿੱਤਾ। ਉਹ ਖ਼ੁਦ ਮਿੱਟੀ 'ਤੇ ਬਿਨਾਂ ਢੱਕਣ ਦੇ ਲੇਟ ਗਿਆ। ਅਗਲੇ ਦਿਨ ਲੋਕਾਂ ਨੇ ਦੇਖਿਆ ਕਿ ਦਰਵੇਸ਼ ਦਾ ਚੋਲਾ ਕੁੱਤੇ ਉੱਤੇ ਸੀ, ਪਰ ਉਸਨੇ ਕੋਈ ਸ਼ਿਕਾਇਤ ਨਾ ਕੀਤੀ। ਉਹ ਸਿਰਫ਼ ਮੁਸਕਰਾਇਆ ਤੇ ਕਹਿੰਦਾ, "ਜਿਸ ਨੇ ਭੇਜਿਆ ਹੈ, ਉਸੇ ਨੂੰ ਵਾਪਸ ਪਹੁੰਚਾਇਆ ਹੈ।" ਹੌਲੇ-ਹੌਲੇ ਕੁੱਤਾ ਠੀਕ ਹੋ ਗਿਆ। ਜਿੱਥੇ ਪਹਿਲਾਂ ਲੱਤ ਕਮਜ਼ੋਰ ਸੀ, ਹੁਣ ਤਾਕਤ ਆਉਣ ਲੱਗੀ। ਉਹ ਦਰਵੇਸ਼ ਤੋਂ ਕਦੇ ਦੂਰ ਨਹੀਂ ਸੀ ਜਾਂਦਾ। ਦੋਵੇਂ ਇੱਕ-ਦੂਜੇ ਨਾਲ ਅਦ੍ਰਿਸ਼ ਧਾਗੇ ਨਾਲ ਬੱਝ ਗਏ ਸਨ। ਇੱਕ ਦਿਨ ਜਦ ਪਿੰਡ ਵਿੱਚ ਮੇਲਾ ਸੀ, ਕੁੱਤਾ ਅਚਾਨਕ ਗਾਇਬ ਹੋ ਗਿਆ। ਲੋਕ ਤਾਂ ਸਮਝੇ ਕਿਤੇ ਚਲਾ ਗਿਆ ਹੋਵੇਗਾ, ਪਰ ਰਾਤ ਹੋਈ ਤਾਂ ਦਰਵੇਸ਼ ਵੀ ਨਹੀਂ ਮਿਲਿਆ। ਸਵੇਰੇ ਮਸਜਿਦ ਦੇ ਪਿੱਛੇ ਦੋ ਨਿਸ਼ਾਨ ਮਿਲੇ: ਦਰਵੇਸ਼ ਦੀਆਂ ਪੱਗਾਂ ਦੀਆਂ ਲਕੀਰਾਂ ਤੇ ਕੁੱਤੇ ਦੇ ਪੈਰਾਂ ਦੇ ਨਿਸ਼ਾਨ, ਇੱਕ ਦੂਜੇ ਦੇ ਨਾਲ-ਨਾਲ, ਬਿਲਕੁਲ ਇੱਕੋ ਦਿਸ਼ਾ ਵੱਲ ਜਾਂਦੇ ਹੋਏ, ਤੇ ਫਿਰ ਜੰਗਲ ਵਿੱਚ ਜਾ ਕੇ ਗਾਇਬ ਹੋ ਜਾਂਦੇ ਹਨ। ਕੋਈ ਨਹੀਂ ਜਾਣਦਾ ਉਹ ਕਿੱਥੇ ਗਏ। ਪਰ ਪਿੰਡ ਵਿੱਚ ਅੱਜ ਵੀ ਲੋਕ ਕਹਿੰਦੇ ਹਨ, ਜਿਸ ਨਾਲ ਮਨੁੱਖ ਦੀ ਦਿਲ ਨਾਲ ਵਫ਼ਾਦਾਰੀ ਹੋਵੇ, ਉਸ ਨਾਲ ਕੁੱਤਾ ਵੀ ਦਰਵੇਸ਼ ਬਣ ਜਾਂਦਾ ਹੈ। ਹੋਰ ਮਜ਼ੇਦਾਰ ਤੇ ਸਿੱਖਿਆਦਾਇਕ ਕਹਾਣੀਆਂ ਦੇਖਣ ਲਈ ਜੁੜੋ ਸਾਡੇ ਚੈਨਲ ਨਾਲ। ਜੇ ਕਹਾਣੀ ਚੰਗੀ ਲੱਗੇ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।